ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੋਸਟ welcome ਹੈ ਮੇਰੇ ਚੈਨਲ ਤੇ ਤੁਹਾਡਾ। ਅੱਜ ਆਪਾਂ ਲੱਗੇ ਹੈਗੇ ਆ ਕਰਨ 21.5 ਬ੍ਰੈਸਟ ਸੂਟ ਦੀ ਕਟਿੰਗ ਤੇ ਇਹਦੀ ਕਮਰ ਵੀ ਆ ਤੇ ਹਿੱਪ ਹੈਗੀ ਆ 24 ਇੰਚ, ਠੀਕ ਹੈ। ਇਹਦੇ ਵਾਸਤੇ ਆਪਾਂ ਤੀਰਾ ਕਿੰਨਾ ਲੈਣਾ ਤੇ ਮੋਢਾ ਕਿੰਨਾ ਲੈਣਾ ਤੇ ਪਲੇਟਾਂ ਦੇ ਨਿਸ਼ਾਨ ਕਿਸ ਤਰ੍ਹਾਂ ਲਗਾਉਣੇ ਆ ਤਾਂ ਜੋ ਸਾਡੇ ਸੂਟ ਦੀ ਪਰਫੈਕਟ ਫਿਟਿੰਗ ਆਵੇ। ਪੂਰੀ ਵੀਡੀਓ ਦੇਖਿਓ, ਸਕਿਪ ਨਾ ਕਰਿਓ, ਫੇਰ ਹੀ ਪਤਾ ਲੱਗਣਾ। ਸਭ ਤੋਂ ਪਹਿਲਾਂ ਆਪਾਂ ਇਹਨਾਂ ਨੇ ਤੀਰਾ ਲੈ ਲੈਣਾ। ਤੀਰਾ ਆਪਾਂ ਇਹਨਾਂ ਦਾ 6.5 ਲੈਣਾ, ਠੀਕ ਆ ਜੀ। ਉੱਪਰ ਤੋਂ ਆਪਾਂ ਨੇ ਇੱਥੋਂ 6.5 ਤੇ ਮਾਰਕ ਕਰ ਲੈਣਾ। ਮੋਢਾ ਆਪਾਂ ਇਹਨਾਂ ਨੇ 7 ਇੰਚ ਦਾ ਲੈਣਾ, ਠੀਕ ਹੈ ਜੀ। ਉਰੇ ਫਿਰ ਆਪਾਂ ਨੇ ਇੱਥੇ 6.5, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਸਿੱਧੀ ਲਾਈਨ ਖਿੱਚਤੀ। ਹੁਣ ਆਪਾਂ ਨੇ ਇੱਥੋਂ 6.5 ਲਿਆ, ਇੱਥੋਂ ਆਪਾਂ ਨੇ ਅੱਧਾ ਇੰਚ ਉਰੇ ਨੂੰ ਘਟਾ ਦੇਣਾ ਇਸ ਸਾਈਡ ਨੂੰ, ਅੰਦਰਲੇ ਪਾਸੇ ਨੂੰ, ਠੀਕ ਹੈ ਜੀ। ਫਿਰ ਆਪਾਂ ਨੇ ਇਸ ਤਰ੍ਹਾਂ ਲੈ ਲੈਣਾ ਹੈਗਾ ਆ। ਆਪਾਂ ਨੇ ਇਸ ਚੀਜ਼ ਦਾ ਹਾਫ ਕੀਤਾ, ਆਹ ਵਾਲੀ ਲਾਈਨ ਨੂੰ ਆਪਾਂ ਨੇ ਇਸ ਤਰ੍ਹਾਂ ਸਿੱਧਾ ਡਰਾ ਕਰ ਲੈਣਾ, ਓਕੇ। ਹੁਣ ਆਪਾਂ ਨੇ ਇੱਥੇ ਬ੍ਰੈਸਟ ਦੀ ਨਿਸ਼ਾਨੀ ਲਾ ਲੈਣੀ ਹੈ ਕਿ ਸਾਡੀ ਬ੍ਰੈਸਟ ਕਿੰਨੀ ਆ, ਠੀਕ ਆ। 21.5 ਸਾਡੇ ਕੋਲ ਸੂਟ ਦੀ ਬ੍ਰੈਸਟ ਹੈਗੀ ਆ। 21.5 ਦਾ ਆਪਾਂ ਇੱਥੇ ਹਾਫ ਕਰ ਲੈਣਾ ਆ। ਸਾਡੇ ਕੋਲ ਆਊਗਾ 10.5 ਤੋਂ 2 ਪੁਆਇੰਟ ਵੱਧ ਹੀ ਆਊਗਾ, ਓਕੇ। ਆਹ ਵਾਲੀ ਆਪਾਂ ਲਾਈਨ ਨਹੀਂ ਮੰਨਣੀ ਹੈਗੀ। ਉਰੇ ਨੂੰ ਅੱਧਾ ਇੰਚ ਘਟਾਇਆ ਆਪਾਂ ਨੇ, ਇੱਥੋਂ ਜਿਹੜੀ ਕਾਟ ਪਾਉਣੀ ਹੈਗੀ ਆ, ਕਿਉਂਕਿ ਅੱਧਾ ਇੰਚ ਆਪਾਂ ਨੇ ਘਟਾਉਣਾ ਆ ਤਾਂ ਜੋ ਸਾਡੀ ਇੱਥੋਂ ਜਿਹੜਾ ਕੱਪੜਾ ਫੁੱਲਦਾ ਹੈ ਪਲੇਟਾਂ ਤੋਂ ਨਾ ਫੁੱਲੇ। ਉਸ ਤੋਂ ਬਾਅਦ ਆਪਾਂ ਨੇ ਆਹ ਵਾਲੀ ਜਿਹੜੀ ਕਾਟ ਪਾਉਣੀ ਹੈਗੀ ਉਹ 1 ਇੰਚ ਤੇ ਪਾਉਣੀ ਆ। ਆਹ ਆਪਾਂ ਨੇ ਇਹਨਾਂ ਦੀ 2 ਤੇ ਜਾਂ 2.25 ਤੇ ਤੁਸੀਂ ਪਾ ਸਕਦੇ ਹੋ, ਠੀਕ ਆ ਜੀ। ਇਹਦਾ ਆਪਾਂ ਹਾਫ ਕਰਕੇ ਵੀ ਆਪਾਂ ਆਹ ਵਾਲੀ ਕਾਟ ਜਿਹੜੀ ਆ ਉਹ ਪਾ ਸਕਦੇ ਆ, ਠੀਕ ਆ। ਹੁਣ ਇਹਨੂੰ ਆਪਾਂ ਗੁਲਾਈ ਦਿੰਦੇ ਆ। ਜਿਹੜੀ ਆਪਾਂ ਚਾਰੇ ਪੱਲਿਆਂ ਵਾਲੀ ਪਹਿਲਾਂ ਕਾਟ ਪਾਉਣੀ ਹੈਗੀ ਆ ਇਸ ਤਰ੍ਹਾਂ, ਫਿਰ ਆਪਣੀ ਆਏਗੀ ਦੋ ਪੱਲਿਆਂ ਵਾਲੀ ਕਾਟ। ਉਸ ਤੋਂ ਬਾਅਦ ਆਪਾਂ ਨੇ ਪਲੇਟਾਂ ਦੇ ਨਿਸ਼ਾਨ ਲਾਣੇ ਆ। 11.5 ਸਾਡੀ ਪਲੇਟ ਰੈਡੀ ਰਹਿਣੀ ਆ, ਆਪਾਂ ਨੇ 12 ਇੰਚ ਤੇ ਨਿਸ਼ਾਨੀ ਲਾਉਣੀ ਆ। ਵਿਚਕਾਰ ਵਾਲਾ ਗੈਪ ਇਹਨਾਂ ਦਾ ਆਪਾਂ ਨੇ 4 ਇੰਚ ਤੇ ਰੱਖਣਾ ਹੈਗਾ ਆ। ਲੰਬਾਈ ਵਾਲੀ ਪਲੇਟ 7 ਇੰਚ, ਇੱਥੋਂ ਵੀ ਨੀਚੇ ਤੋਂ ਆਪਾਂ ਨੇ 4 ਇੰਚ, ਠੀਕ ਆ ਜੀ। ਆਹ ਜਿਹੜਾ ਤਿਕੋਣ ਬਣਦਾ ਇੱਥੇ ਆਪਾਂ ਨੇ ਪਲੇਟ ਜਿਹੜੀ ਆ ਉੱਪਰ ਮੋਢੇ ਦੀ ਪਾਉਣੀ ਹੈਗੀ ਆ, ਇਹ ਆਪਾਂ ਨੇ ਪਾਉਣੀ ਇੱਥੋਂ ਦੀ 2.5 ਤੇ ਆਪਾਂ ਇੱਥੇ ਆ ਕੇ ਇਹਨੂੰ ਇਸ ਤਰ੍ਹਾਂ ਮਿਲਾਉਣਾ ਹੈਗਾ ਆ। ਇਹ ਸਾਡੀ ਇੱਥੇ ਹੀ ਪੈਣੀ ਹੈਗੀ ਆ। ਉਰੇ ਤੋਂ ਜਿਹੜੀ ਆਪਾਂ ਨੇ ਫਿਟਿੰਗ ਦੀ ਨਿਸ਼ਾਨੀ ਕੋਲ ਵਾਲੀ ਪਲੇਟ ਪਾਉਣੀ, ਉਹ ਆਪਾਂ ਨੇ 6.5 ਤੇ ਪਾਉਣੀ ਆ। ਇੱਥੋਂ ਆਪਾਂ ਨੇ ਇਹ ਵਾਲੇ ਨਿਸ਼ਾਨ ਨੂੰ ਇਸ ਤਰ੍ਹਾਂ ਮਿਲਾ ਦੇਣਾ, ਠੀਕ ਆ ਜੀ। ਹੁਣ ਆਪਣੇ ਕੋਲ ਜਿਹੜਾ ਬ੍ਰੈਸਟ ਦੀ ਨਿਸ਼ਾਨੀ ਲਗਾਈ ਹੋਈ ਆ, ਆਪਾਂ ਅਗਰ ਇੱਥੇ ਪਲੇਟ ਪਾ ਲਈ ਤਾਂ ਸਾਡੇ ਕੋਲ ਜਿਹੜਾ ਕੱਪੜਾ ਉਹ ਕਾਫੀ ਘੱਟ ਜਾਣਾ, ਜਿਵੇਂ ਕਿ ਅੱਧਾ ਇੰਚ, ਠੀਕ ਆ ਜੀ। ਇੱਥੇ ਆਪਾਂ ਨੇ 21.5 ਦਾ ਨਿਸ਼ਾਨ ਲਗਾਇਆ ਆ। ਅਗਰ ਤੁਸੀਂ ਫਿਟਿੰਗ ਦੇ ਨਿਸ਼ਾਨ ਨਾਲ ਹੀ ਲਗਾਉਣੇ ਚਾਹੁੰਦੇ ਹੋ ਪਲੇਟਾਂ ਦੇ ਨਿਸ਼ਾਨ, ਵੈਸੇ ਮੈਂ ਫਿਟਿੰਗ ਦੀਆਂ ਨਿਸ਼ਾਨੀਆਂ ਪਹਿਲਾਂ ਪਲੇਟਾਂ ਪਾ ਕੇ ਫਿਰ ਲਗਾਉਂਦੀ ਹਾਂ। ਅਗਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਇੱਦਾਂ ਹੀ ਨਾਲ ਹੀ ਲਗਾ ਲੈਣੀ ਆ, ਫਿਰ ਤੁਸੀਂ ਅੱਧਾ ਇੰਚ ਇੱਥੇ ਵਧਾਉਣਾ ਆ, ਠੀਕ ਆ ਜੀ। ਇੱਥੇ 11 ਇੰਚ ਕਰਨਾ ਆ। ਉਸ ਤੋਂ ਬਾਅਦ ਆਪਾਂ ਨੇ 6.5 ਤੇ ਇਹਨਾਂ ਦੀ ਜਿਹੜੀ ਫਿਟਿੰਗ ਬਣਾਉਣੀ ਹੈਗੀ ਆ, ਉੱਥੇ ਵੀ ਤੁਸੀਂ ਇਹਨਾਂ ਦੀ ਕਮਰ ਹੈਗੀ ਆ 20 ਇੰਚ ਤੇ ਇੱਥੇ 20.5 ਦੀ ਨਿਸ਼ਾਨੀ ਲਾਉਣੀ ਆ, ਠੀਕ ਆ ਜੀ। ਹਿੱਪ 'ਚ ਆਪਾਂ ਨੇ ਕੋਈ ਨਹੀਂ ਵੱਧ ਰੱਖਣਾ, ਕਿਉਂਕਿ ਇੱਥੇ ਵੀ ਪਲੇਟ 'ਚ ਕੱਪੜਾ ਆਏਗਾ, ਇੱਥੇ ਵੀ ਪਲੇਟ 'ਚ ਕੱਪੜਾ ਆਏਗਾ, ਠੀਕ ਆ ਜੀ। ਜਿੰਨੇ ਤੇ ਇਹਨਾਂ ਦੇ ਚਾਕ ਰੈਡੀ ਕਰਨੇ ਆ, ਠੀਕ ਆ ਜੀ। ਮੰਨ ਲਓ ਇਹਨਾਂ ਦੇ ਚਾਕ 14.5 ਤੇ ਰੈਡੀ ਕਰਨੇ, 14.5 ਦੀ ਨਿਸ਼ਾਨੀ ਲਗਾ ਕੇ ਇੱਥੇ ਤੁਸੀਂ ਸੀਜ਼ਰ ਦੇ ਨਾਲ ਇੱਥੇ ਨਾ ਸਾਈਡ ਤੇ ਕੱਟ ਪਾਉਣਾ ਆ, ਤਾਂ ਜੋ ਸਾਡਾ ਨੈਕ ਆ ਜਿਹੜਾ ਅੱਗੇ ਪਿੱਛੇ ਨਾ ਜਾਵੇ। ਆਪਾਂ ਨੇ ਇਹ ਫਿਟਿੰਗ ਦੀ ਨਿਸ਼ਾਨੀ ਲਾਉਂਦੇ ਸਮੇਂ ਟੱਕ ਨੂੰ ਟੱਕ ਨਾਲ ਜੋੜ ਕੇ ਕਾਜਾਂ ਦੀ ਜਿਹੜੀ ਆ ਉਹ ਸਿਲਾਈ ਕਰਨੀ ਹੈਗੀ ਆ। ਹੁਣ ਆਪਾਂ ਨੇ ਉਸ ਤੋਂ ਬਾਅਦ ਇੱਥੋਂ 3 ਇੰਚ ਦੀ ਇੱਕ ਮਾਰਕ ਲਾਣਾ ਹੈਗਾ ਇੱਥੇ, ਤੇ ਆਪਾਂ ਨੇ ਅੱਧੇ ਇੰਚ ਦੀ ਜਿਹੜੀ ਕਾਟ ਪਾਉਣੀ ਹੈਗੀ ਆ, ਡਾਊਨ ਕਾਟ ਇਸ ਤਰ੍ਹਾਂ ਪਾਉਣੀ ਆ। ਅਗਰ ਆਪਣਾ ਨੈਕ ਜਿਹੜਾ ਹੈਗਾ ਆ ਬੈਕ ਸਾਈਡ ਦਾ, ਇਹਨੂੰ ਇਹ ਆਪਾਂ ਸਿਰਫ ਫਰੰਟ ਪੱਲੇ ਨੂੰ ਹੀ ਪਾਉਣੀ ਆ। ਅਗਰ ਸਾਡਾ ਨੈਕ ਹੈਗਾ ਬੈਕ ਸਾਈਡ ਦਾ ਡੀਪ, ਤੇ ਇਹ ਕਾਟ ਆਪਾਂ ਇਸ ਸਾਈਡ ਤੋਂ ਪਾਉਣੀ ਆ, ਇੱਥੋਂ ਪਾਉਣੀ ਆ ਇਸ ਸਾਈਡ ਨੂੰ, ਠੀਕ ਆ ਜੀ। ਇਹ ਸੀਗਾ ਸਾਡਾ 21 ਬ੍ਰੈਸਟ ਸੂਟ। ਆਪਾਂ ਇਹਦੀ ਕਟਿੰਗ ਵੀ ਕਰ ਦਿੰਦੇ ਆ। ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਕਿਵੇਂ ਦੇ ਲੱਗੇ ਆ ਤੁਹਾਨੂੰ ਵੀਡੀਓਜ਼, ਤੇ ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ, ਵੀਡੀਓ ਨੂੰ ਲਾਈਕ ਵੀ ਕਰਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ। ਇਸ ਤਰ੍ਹਾਂ ਆਪਾਂ ਸੂਟ ਦੀ ਕਟਿੰਗ ਕਰਾਂਗੇ ਨਾ ਤੇ ਬਹੁਤ ਸੋਹਣਾ ਸੂਟ ਬਣੂਗਾ ਸਾਡਾ। ਆਪਣਾ ਆਪਣਾ ਸਾਰਿਆਂ ਦਾ ਕੱਟਣ ਦਾ ਤਰੀਕਾ ਹੁੰਦਾ ਹੈ, ਕੋਈ ਕਿਸ ਤਰ੍ਹਾਂ ਟੇਲਰ ਸੂਟ ਕਟਿੰਗ ਕਰਦਾ, ਕੋਈ ਕਿਸੇ ਤਰ੍ਹਾਂ। ਕਮੈਂਟਾਂ 'ਚ ਐ ਨਾ ਕਰਨ ਲੱਗ ਜਾਇਆ ਕਰੋ ਕਿ ਤੁਸੀਂ ਇੱਥੋਂ ਐ ਨਹੀਂ ਦੱਸਿਆ, ਤੁਸੀਂ ਇੱਥੋਂ ਗਲਤ ਦੱਸਿਆ, ਠੀਕ ਆ ਜੀ। ਆਪਾਂ ਉਹਦੇ ਆਹ ਸਿਰਫ ਫਰੰਟ ਪੱਲੇ ਨੂੰ ਹੀ ਕਾਟ ਪਾਉਣੀ ਹੈਗੀ ਆ, ਠੀਕ ਆ ਜੀ। ਇਹ ਸੀ ਸਾਡੇ ਸੂਟ ਦੀ ਕਟਿੰਗ। Thank you ਸਾਰਿਆਂ ਦਾ।